ਨਜ਼ਰਬੰਦੀ ਨੂੰ ਪੰਜਾਬ ਦੀ ਸਰਕਾਰ ਨੇ ਬਰਕਰਾਰ ਦੱਸਿਆ ਹੈ ਕਿ ਅੰਮ੍ਰਿਤਪਾਲ ਸੰਧੂ ਵਾਰਿਸ ਪੰਜਾਬ ਦੇ ਮੁਖੀ ਦੀ ਜਿਹੜੀ ਨਜ਼ਰਬੰਦੀ ਹੈ ਉਹ ਬਿਲਕੁਲ ਠੀਕ ਹੈ। ਪੰਜਾਬ ਦੀ ਸਰਕਾਰ ਨੇ high court ਦੇ ਵਿੱਚ ਇੱਕ ਜ਼ਿਕਰ ਕੀਤਾ ਹੈ ਕਿ ਅੰਮ੍ਰਿਤਪਾਲ ਸੰਧੂ ਦੀ ਹਿੱਟ ਲਿਸਟ ਦੇ ਵਿੱਚ ਕਈ ਲੋਕ ਨੇ। 15 ਲੋਕਾਂ ਦਾ ਕਥਿਤ ਹਿੱਟ ਲਿਸਟ ਵਿੱਚ ਹੋਣ ਦਾ ਹਵਾਲਾ ਪੰਜਾਬ ਦੀ ਸਰਕਾਰ ਨੇ ਦਿੱਤਾ ਹੈ। ਦਰਅਸਲ ਅੰਮ੍ਰਿਤਪਾਲ ਸੰਧੂ ਵਾਰਿਸ ਪੰਜਾਬ ਦੇ ਮੁਖੀ NSA ਦੇ ਅਧੀਨ ਡਿਟੇਨ ਡਿਬਰੂਗੜ੍ਹ ਅਸਾਮ ਦੇ ਵਿੱਚ ਕਰਵਾਏ ਹੋਏ ਨੇ। ਖਡੂਰ ਸਾਹਿਬ ਦੇ ਸਿਟਿੰਗ ਸੰਸਦ ਦਾ ਗੈਂਗਸਟਰਾਂ ਨਾਲ ਪੰਜਾਬ ਦੀ ਸਰਕਾਰ ਲਿੰਕ ਕੱਢ ਰਹੀ ਹੈ ਕਿ ਸੂਬੇ ਦੀ ਸੁਰੱਖਿਆ ਦੇ ਲਈ ਅੰਮ੍ਰਿਤਪਾਲ ਇੱਕ ਖਤਰਾ ਹੈ। ਪੰਜਾਬ ਸਰਕਾਰ ਨੇ high court ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਪੰਜਾਬ ਦੀ ਸੁਰੱਖਿਆ ਲਈ ਅੰਮ੍ਰਿਤਪਾਲ ਖਤਰਾ ਹੈ। ਕੈਨੇਡਾ ਬੈਠੇ ਅਰਸ਼ ਡਾਲਾ ਦੇ ਨਾਲ ਵੀ ਅੰਮ੍ਰਿਤਪਾਲ ਦਾ ਲਿੰਕ ਕੱਢਿਆ ਗਿਆ ਹੈ। ਅੰਮ੍ਰਿਤਪਾਲ ਸੰਧੂ ਨੇ ਤੀਜੀ ਵਾਰ ਲੱਗੇ NSA ਨੂੰ ਚੁਣੌਤੀ ਦਿੱਤੀ ਸੀ। ਇਸ ਸੁਣਵਾਈ ਦੇ ਦੌਰਾਨ ਪੰਜਾਬ ਸਰਕਾਰ ਨੇ ਇਹ ਤਰਕ ਦਿੱਤੇ। ਮਾਮਲੇ ਤੇ ਸੁਣਵਾਈ ਜਾਰੀ ਹੈ। ਉਹ ਵੀ ਇੱਕ ਤਰਕ ਸੀ ਸਰਕਾਰ ਵਾਲੇ ਪਾਸਿਓਂ, ਖਾਸ ਕਰਕੇ ਗ੍ਰਹਿ ਪੰਜਾਬ, ਕਿ ਪੰਜਾਬ ਦੇ ਪੰਜ ਦਰਿਆਵਾਂ ਨੂੰ ਅੱਗ ਲੱਗ ਸਕਦੀ ਹੈ ਜੇ ਅੰਮ੍ਰਿਤਪਾਲ ਬਾਹਰ ਆਏਗਾ। ਉਮੇਸ਼ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਹੇ ਉਮੇਸ਼ ਸ਼ਰਮਾ। ਉਮੇਸ਼, ਕੀ ਕੁਝ ਜਾਣਕਾਰੀ ਹੈ, ਕਿਉਂਕਿ ਇੱਕ ਥ੍ਰੈਟ ਦਾ ਜ਼ਿਕਰ ਹੋ ਰਿਹਾ ਹੈ, ਕੌਣ ਲੋਕ ਨੇ ਜਿਹੜੇ ਕਿ ਇਸ ਹਿੱਟ ਲਿਸਟ ਦੇ ਵਿੱਚ ਨੇ? ਪੰਜਾਬ ਸਰਕਾਰ ਦੇ ਇਸ ਅਸੈਸਮੈਂਟ ਦੇ ਕੀ ਕੁਝ ਮਾਇਨੇ?
ਦੇਖੋ, ਇਹ ਤਰਕ ਵੈਸੇ ਤਾਂ ਕੋਈ ਨਵਾਂ ਨਹੀਂ ਹੈ ਕਿ ਜਦੋਂ ਵੀ, ਕਿਉਂਕਿ NSA ਤੀਜੀ ਵਾਰ ਲੱਗਿਆ amritpal singh ਦੇ ਉੱਤੇ ਤੇ ਤੀਜੀ ਵਾਰ ਚੁਣੌਤੀ ਦਿੱਤੀ amritpal singh ਨੇ ਪੰਜਾਬ ਹਰਿਆਣਾ high court ਵਿੱਚ, ਤਾਂ ਇਹ ਤਰਕ ਪਹਿਲਾਂ ਵੀ ਦਿੱਤਾ ਗਿਆ ਕਿ ਪੰਜਾਬ ਸਰਕਾਰ ਵੱਲੋਂ ਸੀਨੀਅਰ ਐਡਵੋਕੇਟ ਨੇ ਅਨੁਪਮ ਗੁਪਤਾ, ਉਹ ਜ਼ਿਰ੍ਹਾ ਕਰ ਰਹੇ ਨੇ, ਆਪਣਾ ਪੱਖ ਰੱਖ ਰਹੇ ਨੇ। ਤਾਂ ਸਰਕਾਰ ਦਾ ਕਹਿਣਾ ਕਿ ਜਿਹੜੇ ਲਿੰਕ ਨੇ, ਇੰਟਰਨੈਸ਼ਨਲ ਟੈਰਰਿਸਟ ਅਰਸ਼ ਡੱਲਾ ਦਾ ਜ਼ਿਕਰ ਹੈ ਕਿ amritpal singh ਦੇ ਨਾਲ ਉਹਦੇ ਲਿੰਕ ਨੇ, ਤੇ 15 ਲੋਕਾਂ ਦੀ ਇੱਕ ਟਾਰਗੇਟਿਡ ਲਿਸਟ ਬੜੀ ਪਿਛਲੇ 2-2.5 ਸਾਲ ਪਹਿਲਾਂ ਬੜੀ ਵਾਇਰਲ ਵੀ ਹੋਈ ਸੀ ਕਿ ਇਹ ਲੋਕ ਪਹਿਲਾਂ waris punjab de ਨਾਲ ਜੁੜੇ ਸੀ ਤੇ ਫਿਰ ਉਹਨਾਂ ਨੇ ਉਸ ਤੋਂ ਬਾਅਦ ਮਤਭੇਦ ਹੋਣ ਕਰਕੇ amritpal singh ਦੀ ਜਦੋਂ ਆਲੋਚਨਾ ਸ਼ੁਰੂ ਕੀਤੀ ਤਾਂ ਇੱਕ ਹਿੱਟ ਲਿਸਟ ਬਣੀ ਹੈ। ਇਹ ਸਾਰਾ ਜ਼ਿਕਰ ਆਰਗੂਮੈਂਟਸ ਦੇ ਦੌਰਾਨ ਸਰਕਾਰ ਵੱਲੋਂ ਕੀਤਾ ਗਿਆ ਹੈ ਔਰ ਸਰਕਾਰ ਨੇ ਇਹ ਵੀ ਕਿਹਾ ਕਿ ਜਿਹੜੇ NSA ਦੇ ਸ਼ੁਰੂਆਤੀ ਦਸਤਾਵੇਜ਼ ਨੇ ਉਹਦੇ ਵਿੱਚ ਇਹ ਹਿੱਟ ਲਿਸਟ ਦਾ ਵੀ ਜ਼ਿਕਰ ਹੈ ਔਰ ਇਹ ਵੀ ਦੱਸਿਆ ਗਿਆ ਕਿ ਕਈ ਲੋਕ ਇਸ ਹਿੱਟ ਲਿਸਟ ਵਿੱਚ 15 ਤੋਂ ਜ਼ਿਆਦਾ ਲੋਕ ਸ਼ਾਮਿਲ ਨੇ ਔਰ ਗੁਰਨਾਮ ਹਰੀਨੋਕਾ ਦਾ ਜ਼ਿਕਰ ਹੈ, ਜਿਹਦਾ ਇੱਕ ਮਰਡਰ ਵੀ ਹੋਇਆ ਸੀ, ਤੁਹਾਨੂੰ ਯਾਦ ਹੋਣਾ, ਉਹਦਾ ਵੀ ਜ਼ਿਕਰ ਹੈ ਕਿ ਇਹ ਵੀ ਲਿਸਟ ਵਿੱਚ ਸ਼ਾਮਿਲ ਸੀ।
ਜੀ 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 ਬਿਲਕੁਲ, ਗੁਰਪ੍ਰੀਤ ਹਰੀਨੌ, ਬਿਲਕੁਲ
ਤਾਂ ਇੱਕ ਇਹ ਦਲੀਲਾਂ ਨੇ ਜਿਹੜੀ ਦਿੱਤੀ ਗਈਆਂ ਨੇ ਕੋਰਟ ਵਿੱਚ ਲਗਾਤਾਰ, ਕਿਉਂਕਿ ਸੁਣਵਾਈ ਜਿਹੜੀ ਹੈਗੀ ਕੰਟੀਨਿਊ ਜਾਰੀ ਹੈ ਔਰ ਅੱਜ ਵੀ ਜਿੱਦਾਂ ਸੁਣਵਾਈ ਹੋਣੀ ਹੈ, ਤਾਂ ਹੁਣ ਦੇਖਣਾ ਹੋਏਗਾ ਕਿ ਅੱਗੇ ਕੋਰਟ ਦਾ ਰੁਖ ਕੀ ਰਹੇ, ਇਸ ਮਾਮਲੇ ਵਾਸਤੇ ਕੀ ਰਹੇਗਾ।
ਬਿਲਕੁਲ ਉਮੇਸ਼, ਇੰਤਜ਼ਾਰ ਰਹੇਗਾ ਕਿ ਕੋਰਟ ਦਾ ਰੁਖ ਕੀ ਰਹੇਗਾ, ਕਿਉਂਕਿ ਜਿਹੜਾ ਡਿਟੈਂਸ਼ਨ ਆਰਡਰ ਹੈ ਉਹ ਐਸਐਸਪੀ ਔਰ ਡਿਪਟੀ ਕਮਿਸ਼ਨਰ ਦੀਆਂ ਹਦਾਇਤਾਂ ਤੋਂ ਬਾਅਦ ਜਿਹੜਾ ਉਹ ਜਾਰੀ ਕਰਵਾਇਆ ਗਿਆ। ਕਿਵੇਂ ਰੂਰਲ ਅੰਮ੍ਰਿਤਸਰ ਦੇ ਐਸਐਸਪੀ ਨੇ ਰეკਮੈਂਡੇਸ਼ਨ ਕੀਤੀ, ਉਸ ਤੋਂ ਬਾਅਦ ਇਸ ਆਰਡਰ ਨੂੰ ਜਾਰੀ ਕਰਵਾਇਆ ਗਿਆ। ਫਿਰ ਬਾਅਦ ਵਿੱਚ ਜਿਹੜਾ ਉਹ ਤੀਜੀ ਵਾਰ NSA ਇੰਪੋਜ਼ ਅੰਮ੍ਰਿਤਪਾਲ ਤੇ ਕੀਤਾ ਗਿਆ।